ਅੱਜ ਦੀ ਇਸ ਵੀਡੀਓ 'ਚ ਸਾਥੀਓ ਤੁਹਾਡੀ ਮੁਲਾਕਾਤ ਕਰਵਾ ਰਹੇ ਹਾਂ ਸਮਾਜ ਸੇਵੀ ਡਾਕਟਰ ਨਰਿੰਦਰ ਬੱਸੀ ਹੋਰਾਂ ਦੇ ਨਾਲ। ਡਾਕਟਰ ਨਰਿੰਦਰ ਬੱਸੀ UN AIDS ਦੇ ਕਮਿਊਨਿਟੀ ਐਜੂਕੇਟਰ ਨੇ ਤੇ ਏਡਜ਼ ਬਾਰੇ ਆਪਣੇ ਸੈਮੀਨਾਰ, ਵਰਕਸ਼ਾਪਾਂ, ਲੈਕਚਰਸ ਦੇ ਚਲਦਿਆਂ ਇਹਨਾਂ ਨੂੰ ਮੁਲਕ ਭਰ ਦੇ ਵਿੱਚ ਵੱਖ-ਵੱਖ ਸੰਸਥਾਵਾਂ, ਖਾਸ ਤੌਰ ਤੇ ਆਰਮੀ, ਨੇਵੀ, ਏਅਰ ਫੋਰਸ ਨੇ ਵਿਸ਼ੇਸ਼ ਸਨਮਾਨ ਦਿੱਤੇ ਨੇ। ਬੱਸੀ ਸਾਹਿਬ ਦੀ ਪਰਸਨੈਲਿਟੀ, ਇਹਨਾਂ ਦੀ ਸ਼ਖਸੀਅਤ ਦਾ ਜ਼ਿਕਰ ਕਰਦੇ ਇੱਕ ਗੱਲ ਹੋਰ ਦੱਸਣਾ ਚਾਹਾਂਗਾ ਕਿ ਬਠਿੰਡਾ ਦੀ Civil Defence ਸੁਸਾਇਟੀ ਦੇ ਵਿੱਚ ਵੀ ਬਤੌਰ deputy chief warden ਆਪਣੀਆਂ ਸੇਵਾਵਾਂ ਵਲੰਟੀਅਰ ਤੌਰ ਤੇ ਨਿਭਾ ਰਹੇ ਨੇ। ਬੱਸੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇਸ ਵੀਡੀਓ 'ਚ ਤੁਹਾਡਾ।
ਧੰਨਵਾਦ ਮਨਦੀਪ ਜੀ, ਸ਼ੁਕਰੀਆ, ਜੀ ਆਇਆਂ ਨੂੰ।
Thank you. Bassi ਸਾਹਿਬ, ਤੁਸੀਂ ਸਮਾਜ ਸੇਵਾ ਦੇ ਨਾਲ ਜੁੜੇ ਹੋਏ ਹੋ। ਸਮਾਜ ਸੇਵਾ ਦੇ ਨਾਲ ਜੁੜ ਕੇ ਜਿਹੜਾ ਪਹਿਲਾ ਤੇ ਬਹੁਤ ਪੁਰਾਣਾ ਨੋਬਲ ਕਾਜ਼ ਜਿਹੜਾ ਤੁਸੀਂ ਕਰ ਰਹੇ ਹੋ, ਉਹ UN AIDS ਦੇ ਕਮਿਊਨਿਟੀ ਐਜੂਕੇਟਰ ਵਜੋਂ ਆਪਣੀਆਂ ਸੇਵਾਵਾਂ ਤੁਸੀਂ ਸਮਾਜ ਨੂੰ ਤੇ UN society ਨੂੰ ਫ੍ਰੀ ਆਫ ਕੋਸਟ ਦੇ ਰਹੇ ਹੋ।
ਜੀ।
ਉਹਨਾਂ ਤੋਂ ਉਦਾਹਰਨ ਦੇ ਤੌਰ ਤੇ ਜਿਹੜਾ ਮਾਣ ਭੱਤਾ ਹੁੰਦਾ ਹੈ, ਤੁਸੀਂ ਉਹ ਵੀ ਨਹੀਂ ਲੈਂਦੇ। ਤੇ ਇਸ ਦੀ ਸ਼ੁਰੂਆਤ ਕਿਵੇਂ ਹੋਈ ਹੈ ਤੇ ਇਸ ਦੀ ਸਮਾਜ ਨੂੰ ਤੁਸੀਂ ਦੱਸੋ ਵੀ ਕੀ ਲੋੜ ਲੱਗੀ ਕਿ UN society ਜਿਹੜੀ ਹੈ ਉਸ ਨੂੰ ਵਲੰਟੀਅਰ ਦੇ ਤੌਰ ਤੇ ਤੁਸੀਂ ਇੱਥੇ ਬੈਠੇ ਵੀ ਆਪਣੀਆਂ ਸੇਵਾਵਾਂ ਦੇ ਰਹੇ ਹੋ, ਭਾਵੇਂ ਮੁਲਕ ਭਰ 'ਚ ਦੌਰਾ ਕਰਕੇ ਦੇ ਰਹੇ ਹੋ, ਵਿਦੇਸ਼ਾਂ 'ਚ ਜਾ ਕੇ ਵੀ ਤੁਸੀਂ ਇਹ ਐਜੂਕੇਸ਼ਨ ਦੇ ਰਹੇ ਹੋ।
1995 ਚ ਤੁਹਾਨੂੰ ਯਾਦ ਹੋਵੇ, ਦੋ ਬੂੰਦ ਜ਼ਿੰਦਗੀ ਪ੍ਰੋਗਰਾਮ ਚੱਲਿਆ ਸੀ।
ਜੀ, ਬਿਲਕੁਲ।
ਭਾਰਤ ਸਰਕਾਰ ਵੱਲੋਂ ਔਰ WHO ਵੱਲੋਂ। ਬੱਚਿਆਂ ਨੂੰ ਦੋ ਬੂੰਦਾਂ ਪਿਆਉਣੀਆਂ ਤਾਂ ਕਿ ਉਹਨੂੰ ਕੋਈ ਮਾਰ ਨਾ ਪਵੇ ਵਾਇਰਸ ਦੀ, ਬੱਚਾ ਅਪੰਗਤਾ ਚ ਨਾ ਚਲਾ ਜਾਏ। ਜੀਵਨ ਬੜਾ ਮਹੱਤਵਪੂਰਨ ਹੈ। ਬਚਪਨ ਸਿਹਤ ਠੀਕ ਰਵੇ। 5 ਸਾਲ ਮੈਂ ਯੂਨੀਸੈਫ ਦੇ ਨਾਲ ਇਹ ਪ੍ਰੋਗਰਾਮ ਦੇ ਵਿੱਚ ਜੁੜਿਆ ਰਿਹਾ।
ਜੀ।
ਤੇ ਮੈਂ ਆਪਣੇ ਸ਼ਹਿਰ ਦੇ ਆਸੇ-ਪਾਸੇ ਦੇ, ਜ਼ਿਲ੍ਹਾ ਬਠਿੰਡਾ ਦੇ ਪਿੰਡ ਬੜੀ ਗਹਿਰਾਈ ਨਾਲ ਦੇਖੇ।
ਜੀ।
ਅੱਗੇ ਕਿਤੇ ਯਾਤਰਾ ਚੋਂ ਟੱਪ ਜਾਣਾ ਤਾਂ ਪਿੰਡ ਚੋਂ ਟੱਪ ਜਾਣਾ, ਮਗਰ ਇਸ ਪ੍ਰੋਗਰਾਮ ਨੇ ਮੈਨੂੰ ਪਿੰਡ ਦੇ ਕੇਂਦਰ 'ਚ ਲਿਜਾ ਕੇ ਖੜ੍ਹਾ ਕੀਤਾ। ਉਹ ਸਟੱਡੀ ਕਰਨ ਤੋਂ ਬਾਅਦ ਮੈਂ ਸੋਚਿਆ ਵੀ ਅਗਰ ਇੱਕ ਅੱਛੀ ਗੱਲ, ਸਹੀ ਗੱਲ ਅਸੀਂ ਪਿੰਡ ਤੱਕ ਲੈ ਕੇ ਜਾਈਏ, ਪਿੰਡ ਵਾਸੀਆਂ ਤੱਕ ਲੈ ਕੇ ਜਾਈਏ, ਤਾਂ ਇਹਦੇ ਅੱਛੇ ਰਿਜ਼ਲਟ ਆਉਣਗੇ।
ਜੀ।
ਤਾਂ ਮੈਂ 99 ਚ ਏਡਸ ਦੇ ਉੱਤੇ ਪਹਿਲੀ ਕਵਿਤਾ ਲਿਖੀ, इसके हैं अक्षर चार।
ਵਾਹ।
ਇਹ ਬੜੀ ਪਾਪੂਲਰ ਹੋਈ।
ਜੀ।
ਫਿਰ ਮੈਂ ਇੱਕ ਹੋਰ ਕਵਿਤਾ ਲਿਖੀ, ਮੈਂ 20 ਸਾਲ ਦੀ ਹੋਈ। ਮੈਂ 20 ਸਾਲ ਦੀ ਹੋਈ।
ਜੀ।
ਇਹ ਵੀ ਏਡਸ ਦੇ ਨਾਲ ਸੰਬੰਧਿਤ ਸੀ। ਤਾਂ ਏਡਸ ਦੇ ਪ੍ਰੋਗਰਾਮਾਂ 'ਚ 99 ਚ ਮੇਰਾ ਪਹਿਲਾ ਜਿਹੜਾ ਸੀਗਾ ਇਸ ਕਵਿਤਾ ਦੇ ਨਾਲ ਆਗਾਜ਼ ਹੋਇਆ।
ਜੀ।
ਔਰ ਮੇਰੀ ਇੱਕ ਕਿਸੇ ਨੇ ਆਡੀਓ ਕੈਸਟ ਰਿਕਾਰਡ ਕਰਕੇ ਮੈਨੂੰ ਭੇਂਟ ਕੀਤੀ ਫਰੀਦਕੋਟ NYK।
ਦੇ ਅਧਿਕਾਰੀਗਣ ਨੇ। ਔਰ ਉਹ ਮੈਂ ਜਦੋਂ ਸੁਣੀ ਵੀ ਮੈਂ ਕੀ ਬੋਲਦਾ ਹਾਂ, ਤੇ ਮੈਨੂੰ ਉਹਦੀ ਮਹੱਤਵਤਾ ਸਮਝ ਆਈ।
ਠੀਕ ਹੈ ਜੀ।
ਫਿਰ ਉਹਦੀ ਆਡੀਓ ਕੈਸੇਟ ਦੀ ਕਾਪੀ WHO ਦੇ ਡਾਕਟਰ ਸਾਹਿਬ ਆਉਂਦੇ ਸੀ ਇੱਥੇ, ਉਹਨਾਂ ਨੂੰ ਸ਼ੇਅਰ ਕੀਤੀ ਵੀ ਤੁਸੀਂ ਤਾਂ ਉੱਥੇ ਜਾਂਦੇ ਹੋ, ਤੁਹਾਡਾ ਦਾਇਰਾ ਬਹੁਤ ਵੱਡਾ ਹੈ, ਪਲੀਜ਼ ਗਾਈਡ ਮੀ ਏਡਸ ਦੇ ਵਿਸ਼ੇ ਦੇ ਵਿੱਚ, ਵੀ ਮੈਂ ਅੱਛੀ ਇੱਕ ਹੋਰ ਸਹੀ ਗੱਲ ਲੈ ਕੇ ਜਾਵਾਂ ਲੋਕਾਂ ਕੋਲ।
ਦੋਨੇ ਹੀ ਸੰਸਥਾਵਾਂ ਦਾ ਜਿਨ੍ਹਾਂ ਦਾ ਬੱਸੀ ਸਾਹਿਬ ਨੇ ਜ਼ਿਕਰ ਕੀਤਾ, WHO ਤੇ ਯੂਨੀਸੈਫ, ਦੋਨੋਂ ਹੀ ਇਹ ਕੌਮਾਂਤਰੀ ਸੰਸਥਾਵਾਂ ਨੇ ਜਿਹੜੀਆਂ ਕਿ ਸਾਡੇ ਲਈ, ਸਮਾਜ ਲਈ ਕੰਮ ਕਰਦੀਆਂ।
ਬਿਲਕੁਲ। ਉਹਨਾਂ ਨੇ ਫਿਰ ਇਹ UN AIDS headquarter Delhi ਦੇ ਵਿੱਚ ਮੇਰੀ ਆਡੀਓ ਕੈਸੇਟ ਪੰਜਾਬੀ ਚ ਸੀ ਭੇਜੀ ਵੀ ਇਹਨੂੰ ਸੁਣੋ। ਭਾਵੇਂ ਟਰਾਂਸਲੇਟਰ ਨਾਲ ਰੱਖ ਕੇ ਸੁਣੋ, ਜੇ ਪੰਜਾਬੀ ਨਹੀਂ ਸਮਝ ਆਉਂਦੀ ਤਾਂ ਸੁਣੋ ਇਹਨੂੰ ਵੀ ਇਹ ਬੰਦਾ ਕੀ ਕਹਿ ਰਿਹਾ ਏਡਸ ਦੇ ਉੱਤੇ। ਤਾਂ ਮੈਂ ਆਪਣੀ ਲਿਮੀਟੇਸ਼ਨਸ ਦੇ ਵਿੱਚ, ਜੋ ਸਾਡੀ ਸੰਸਕ੍ਰਿਤੀ ਹੈ, ਜੋ ਸਾਡੇ ਸੰਸਕਾਰ ਹੈ, ਉਹਦੇ ਦਾਇਰੇ 'ਚ ਰਹਿ ਕੇ ਹੀ ਆਪਣੀ ਏਡਸ ਦੀ ਗੱਲ ਉਦੋਂ ਵੀ ਕਰਦਾ ਸੀ ਤੇ ਅੱਜ ਵੀ ਕਰਦਾ। ਅੱਜ ਵੀ SSD girl college 'ਚ ਬੇਟੀਆਂ ਦਾ ਪ੍ਰੋਗਰਾਮ ਸੀ, ਜਿੱਥੇ ਮੈਂ ਇਹ ਗੱਲ ਲੈ ਕੇ ਗਿਆ। ਮੇਰੀ ਆਡੀਅੰਸ ਦੇ ਬੇਟੀ ਹੋਵੇ, ਬੇਟਾ ਹੋਵੇ, ਕੋਈ ਵਿਆਹੀ ਹੋਵੇ, ਨਾ ਵਿਆਹੀ ਹੋਵੇ, ਮੈਨੂੰ ਕੋਈ ਚਿੰਤਾ ਨਹੀਂ, ਕਿਉਂਕਿ ਮੈਂ ਸੰਸਕ੍ਰਿਤੀ 'ਚ ਰਹਿ ਕੇ ਗੱਲ ਕਰਨੀ ਹੈ। ਤਾਂ UN AIDS ਨੇ ਜਦੋਂ ਉਹਨੂੰ ਸੁਣਿਆ, ਤਾਂ ਫਿਰ ਉਹਨਾਂ ਦਾ ਹੁਕਮ ਹੋਇਆ ਤੇ ਮੈਨੂੰ UN AIDS headquarter ਤੇ ਬੁਲਾਇਆ ਗਿਆ। ਮੇਰੇ ਨਾਲ ਗੱਲਬਾਤ ਕੀਤੀ ਗਈ ਔਰ ਉਹਨਾਂ ਨੇ ਐਪਰੀਸ਼ੀਏਸ਼ਨ ਦੇ ਨਾਲ ਨਾਲ ਮੈਨੂੰ ਅਥੋਰਾਈਜ਼ ਕੀਤਾ ਨੈਸ਼ਨਲ ਲੈਵਲ ਤੇ ਵੀ ਅਸੀਂ ਤੁਹਾਨੂੰ ਕਮਿਊਨਿਟੀ ਏਡਜ਼ ਐਜੂਕੇਟਰ ਲਾਉਂਦੇ ਹਾਂ ਤੇ ਸਾਨੂੰ ਤੁਸੀਂ ਸੇਵਾ ਦੱਸੋ ਮਾਇਆ ਦੀ। ਜਿਸ ਤੇ ਮੇਰਾ ਇਨਕਾਰ ਸੀ ਵੀ ਮੈਂ ਸਰਕਾਰ ਦੀ ਨੌਕਰੀ ਕਰਦਾ, ਪਰਮਾਤਮਾ ਦਾ ਬਹੁਤ ਕੁਝ ਦਿੱਤਾ ਹੈ।
ਵਾਹ, ਬਹੁਤ।
ਅਸੀਂ ਦੋਨੇ ਹੀ ਪਤੀ ਪਤਨੀ ਜਿਹੜੇ ਸਰਕਾਰੀ ਕਰਮਚਾਰੀ ਹਾਂ, ਇਹ ਪੈਸੇ ਦੀ ਨਹੀਂ ਲੋੜ ਹੈ। ਤੁਹਾਡੀ ਮੋਰਲ ਸਪੋਰਟ ਹੈ, ਤੁਸੀਂ ਅਥਾਰਟੀ ਦੇ ਦਿੱਤੀ, ਉਹਦੇ ਨਾਲ ਜ਼ਿੰਮੇਵਾਰੀ ਮੇਰੀ ਬਹੁਤ ਵੱਧ ਗਈ। ਉਸ ਤੋਂ ਬਾਅਦ ਤਾਂ ਫਿਰ ਪਿੱਛੇ ਮੁੜ ਕੇ ਦੇਖਿਆ ਹੀ ਨਹੀਂ। ਅੱਜ 23 ਲੱਖ ਪਲੱਸ ਹੋ ਚੁੱਕੇ ਜਿਨ੍ਹਾਂ ਨੂੰ ਮੈਂ ਐਜੂਕੇਟ ਕਰ ਚੁੱਕਿਆ, 24 ਲੱਖ ਨੂੰ ਟੱਚ ਕਰਨ ਵਾਲਾ ਮੈਂ। ਤਾਂ ਇਹ ਵਿਸ਼ਾ ਜਿਹੜਾ ਹੈ, ਜਨਤਕ ਵਿਸ਼ਾ ਹੈ, ਸਮੱਸਿਆ ਜਨਤਕ ਹੈ। ਸਾਨੂੰ ਸਾਰਿਆਂ ਨੂੰ ਇਹਨੂੰ ਸਮਝਣਾ ਚਾਹੀਦਾ ਹੈ ਔਰ ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੀਦਾ ਹੈ। ਤਾਂ ਮੈਂ ਇੱਥੇ ਆ ਕੇ ਇੱਕੋ ਗੱਲ ਕਹਿਣਾ ਹੁੰਦਾ, ਇਨਸਾਨ ਜ਼ਿੰਮੇਵਾਰ ਹੋਣਾ ਚਾਹੀਦਾ ਹੈ, ਇਨਸਾਨ ਵਫਾਦਾਰ ਹੋਣਾ ਚਾਹੀਦਾ।
ਵਾਹ, ਬਹੁਤ ਖੂਬ। ਤੇ ਇਹ ਵਫਾਦਾਰੀ ਜੇਕਰ ਸਾਡੀ ਸਾਡੇ ਹਮਸਫਰ, ਸਾਡੇ ਪਾਰਟਨਰ ਲਈ ਹੈ, ਤਾਂ ਸਾਨੂੰ ਇਸ ਏਡਸ ਵਰਗੀ ਅਲਾਮਤ ਤੋਂ ਇਹ ਦੂਰ ਜੀ, ਤੇ ਬੱਸੀ ਸਾਹਿਬ ਅੱਜ ਹੀ ਬਠਿੰਡਾ ਜ਼ਿਲ੍ਹੇ ਦੇ ਸਥਾਨਕ SSD college ਦੇ ਵਿੱਚ ਚੱਲ ਰਹੇ NSS camp ਦੇ ਵਿੱਚ ਵੀ ਨੌਜਵਾਨ ਵਿਦਿਆਰਥਣਾਂ ਨੂੰ, ਕੁੜੀਆਂ ਨੂੰ ਇਸ ਸੰਬੰਧੀ ਲੈਕਚਰ ਦੇ ਕੇ ਆਏ ਨੇ।
ਬਿਲਕੁਲ, ਬਿਲਕੁਲ।
ਬੱਸੀ ਸਾਹਿਬ, ਤੁਹਾਡਾ ਸੈਲਫ ਡਿਫੈਂਸ ਨਾਲ ਵੀ ਜੁੜਾਅ ਹੈ। ਤੁਸੀਂ ਬਤੌਰ ਚੀਫ ਵਾਰਡਨ ਬਠਿੰਡਾ ਜ਼ਿਲ੍ਹੇ ਦੇ ਵਿੱਚ ਵੀ Deputy chief warden ਦੇ ਤੌਰ ਤੇ ਤੁਸੀਂ ਆਪਣੀਆਂ ਸੇਵਾਵਾਂ ਦੇ ਰਹੇ ਹੋ ਇੱਥੇ।
deputy chief warden.
ਤੇ ਉਧਰ ਤੁਹਾਡਾ ਜੁੜਨਾ ਕਿਵੇਂ ਹੋਇਆ, ਸੈਲਫ ਡਿਫੈਂਸ ਕੀ ਹੈ ਤੇ ਇਹ ਬਠਿੰਡਾ ਜ਼ਿਲ੍ਹੇ ਦੇ ਵਿੱਚ ਇਹ ਜੋ ਸੁਸਾਇਟੀ ਕੰਮ ਕਰ ਰਹੀ ਹੈ, ਇਹ ਕਿਉਂ ਕੰਮ ਕਰ ਰਹੀ ਹੈ, ਇਸ ਦਾ ਕੀ ਹੈ, ਅਸੀਂ ਇਸ ਬਾਰੇ ਵੀ ਜਾਣਨਾ ਚਾਹਾਂਗੇ, ਸਾਡੀ ਜਾਣਕਾਰੀ 'ਚ ਇਜ਼ਾਫਾ।
ਇਹ ਬੜਾ ਮਹੱਤਵਪੂਰਨ ਵਿਸ਼ਾ ਤੁਸੀਂ ਜਿਹਦਾ ਪ੍ਰਸ਼ਨ ਕੀਤਾ ਹੈ। ਜੀ। ਤਾਂ ਤੁਹਾਨੂੰ ਮੈਂ ਸਕੂਲ ਡੇ 'ਚ ਲੈ ਕੇ ਜਾਨਾ, ਕਿਉਂਕਿ ਮੈਂ NCC ਦਾ ਸਾਰਜੈਂਟ ਸੀ। ਜੀ। ਇਦਾਂ ਹੀ ਇੱਕ ਮੇਰੇ ਮਿੱਤਰ ਚਰਨਜੀਤ ਸਿੰਘ ਜੀ, ਉਹ MHR school ਦੇ ਵਿੱਚ, ਜੀ। ਸਾਡੀ ਪਰੇਡ ਬਹੁਤ ਅੱਛੀ ਸੀ। ਜੀ। ਤਾਂ ਸਾਡੇ ਮੁਹੱਲੇ 'ਚ ਸਰਦਾਰ ਸ਼ਮਸ਼ੇਰ ਸਿੰਘ ਜੀ, ਜੀ। ਅਸੀਂ ਉਹਨਾਂ ਨੂੰ ਉਸਤਾਦ ਦੇ ਨਾਮ ਤੋਂ ਸੰਬੋਧਨ ਕਰਦੇ ਹਾਂ। ਜੀ। ਉਹ ਹੋਮਗਾਰਡ 'ਚ ਭਰਤੀ ਹੋਏ। ਤਾਂ ਵਰਦੀ 'ਚ ਅਸੀਂ ਉਹਨਾਂ ਨੂੰ ਦੇਖਣਾ, ਸਾਡੇ ਤੋਂ ਤਾਂ ਸੀਨੀਅਰ ਨੇ ਉਹ। ਜੀ, ਜੀ। ਤਾਂ ਉਹਨਾਂ ਨੇ ਮੈਨੂੰ ਔਰ ਮੇਰੇ ਮਿੱਤਰ ਚਰਨਜੀਤ ਨੂੰ, ਸਾਨੂੰ ਦੋਨਾਂ ਨੂੰ ਹੋਮਗਾਰਡ ਦੇ ਵਿੱਚ ਵਲੰਟੀਅਰ ਭਰਤੀ ਕੀਤਾ 1966 'ਚ। ਜੀ। ਵਿਦਿਆਰਥੀ ਕਾਲ ਤੋਂ। ਜੀ। ਸਾਡੀ ਪਰੇਡ ਬਹੁਤ ਅੱਛੀ ਹੋਣ ਕਰਕੇ। ਔਰ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ, ਸਾਨੂੰ ਇੱਕ ਪਰੇਡ ਦੇ 1 ਰੁਪਈਆ ਮਿਲਦਾ ਹੁੰਦਾ ਸੀ।
ਠੀਕ ਹੈ ਜੀ।
ਚਾਰ ਐਤਵਾਰ ਅਸੀਂ ਪਰੇਡ ਕਰਨੀ ਗਵਰਨਮੈਂਟ ਸਕੂਲ ਮਾਲ ਰੋਡ 'ਚ। ਜੀ। ਤਾਂ ਸਾਨੂੰ ਮਹੀਨੇ ਬਾਅਦ 4-4 ਰੁਪਈਏ ਮਿਲਣੇ ਔਰ ਅਸੀਂ ਸਮਝਦੇ ਬਾਦਸ਼ਾਹ ਹੋ ਗਏ। 4 ਰੁਪਈਏ ਉਸ ਜ਼ਮਾਨੇ 66 'ਚ। ਜੀ। ਤਾਂ ਮੇਰੀ ਯਾਤਰਾ ਉਦੋਂ ਸ਼ੁਰੂ ਹੋਈ। ਤਾਂ Civil Defence ਨਾਲ ਵੀ ਜੁੜਿਆ। ਜੀ। ਤਾਂ Civil Defence ਦੀਆਂ ਬੜੀਆਂ ਸੇਵਾਵਾਂ ਮਹਿਕਮੇ ਨੇ ਲਈਆਂ। ਜੀ। ਬੜੀਆਂ ਟ੍ਰੇਨਿੰਗਾਂ ਦਵਾਈਆਂ ਸਾਨੂੰ। ਜੀ। ਜਿਹਦੇ ਸਭ ਤੋਂ ਮਹੱਤਵਪੂਰਨ ਟ੍ਰੇਨਿੰਗ ਮੇਰੀ ਸੀ ਇੱਕ ਮਹੀਨੇ ਦੀ ਵਾਇਰਲੈਸ ਦੀ ਟ੍ਰੇਨਿੰਗ, ਜੀ। ਮੋਹਾਲੀ ਵਿਖੇ। ਇਹ ਟ੍ਰੇਨਿੰਗਾਂ ਇਸ ਲਈ ਦਿੱਤੀਆਂ ਗਈਆਂ ਵੀ ਜਦੋਂ ਕਿਤੇ ਵਾਰ ਹੋ ਜੇ, ਸਮੱਸਿਆ ਆ ਜਾਏ, ਤਾਂ ਅਸੀਂ ਇਹਦੇ ਤੇ ਕਾਬੂ ਪਾ ਸਕੀਏ, ਜੀ। ਅਸੀਂ ਸੇਵਾ ਕਰੀਏ, ਸੁਰੱਖਿਆ, ਨਾਗਰਿਕ ਦੀ ਸੁਰੱਖਿਆ ਕਰੀਏ। ਜੀ। ਤਾਂ ਬਠਿੰਡਾ ਇੱਕ Civil Defence ਟਾਊਨ ਹੈ। ਭਾਰਤ ਸਰਕਾਰ ਦੇ 65 ਦੀ ਵਾਰ ਤੋਂ ਬਾਅਦ ਜਦੋਂ ਇਹ ਸਾਰੇ ਸਿਸਟਮ ਆਏ, ਤਾਂ ਉਹਦੇ ਵਿੱਚ ਬਠਿੰਡਾ ਟਾਊਨ ਹੈ ਜਿਹੜਾ ਮਹੱਤਵਤਾ ਰੱਖਦਾ ਹੈ।
ਠੀਕ ਹੈ ਜੀ।
ਆਪਾਂ ਬਾਰਡਰ ਦੇ ਬਹੁਤ ਨੇੜੇ ਹਾਂ। ਬਿਲਕੁਲ। ਤੇ ਇੱਥੇ ਵੀ Civil Defence ਟਾਊਨ ਹੈ। ਜੀ। ਡਿਸਟ੍ਰਿਕਟ ਨਹੀਂ ਹੈ Civil Defence ਦਾ, ਮਗਰ ਬਠਿੰਡਾ Civil Defence ਟਾਊਨ, ਜੀ। ਇਹ ਹੈ।
ਕਿਉਂਕਿ ਜੋ ਸਾਡਾ ਕੰਟੋਨਮੈਂਟ ਇਲਾਕਾ ਹੈ, ਉਹ ਬੜਾ ਵੱਡਾ ਹੈ, ਏਸ਼ੀਆ ਦਾ ਵੱਡਾ ਕੰਟੋਨਮੈਂਟ
ਏਰੀਆ। ਏਅਰ ਫੋਰਸ ਇੱਥੇ, NFL ਇੱਥੇ, ਥਰਮਲ ਇੱਥੇ। ਫਿਰ ਥਰਮਲ ਪਲਾਂਟ ਬਠਿੰਡਾ ਹੋਂਦ ਚ ਆਇਆ। ਜੀ। ਤਾਂ ਮੇਰੀ ਜੌਬ ਥਰਮਲ ਚ ਸੀ। ਜੀ। ਤਾਂ ਥਰਮਲ ਵਿਖੇ ਇੱਕ ਹੋਮਗਾਰਡ ਦੀ ਕੰਪਨੀ ਖੜ੍ਹੀ ਕੀਤੀ ਗਈ ਮਹਿਕਮੇ ਵੱਲੋਂ, ਤਾਂ ਜਿਹਦਾ ਮੈਂ ਪਲਟੂਨ ਕਮਾਂਡਰ ਬਣਿਆ। ਜੀ। Equal to police rank sub inspector.
ਬਹੁਤ ਖੂਬ।
ਤਾਂ ਉੱਥੋਂ ਮੈਂ ਪ੍ਰਮੋਟ ਹੋ ਕੇ ਫਿਰ ਕੰਪਨੀ ਕਮਾਂਡਰ ਵੀ ਬਣਿਆ। ਉਹਦੇ ਨਾਲ ਨਾਲ Civil Defence ਦੇ ਵਿੱਚ ਵੀ ਮੈਨੂੰ ਲੈ ਕੇ ਗਏ। ਜੀ। ਉੱਥੇ ਮੈਨੂੰ ਪੋਸਟ ਵਾਰਡਨ ਦਾ ਅਹੁਦਾ ਦਿੱਤਾ ਗਿਆ। 71 ਦੀ ਵਾਰ ਦੇ ਵਿੱਚ ਜਿੰਨੀਆਂ ਸਾਡੀਆਂ ਟੀਮਾਂ Civil Defence ਹੋਮਗਾਰਡ ਦੀਆਂ ਰਾਤ ਨੂੰ ਸਾਰੇ ਸ਼ਹਿਰ 'ਚ ਫੇਰੀ ਲਾਉਂਦੀਆਂ ਸੀ, ਜੀ। ਤਾਂ ਉਹ ਸਭ ਰਾਤ ਨੂੰ ਦੋ ਵਾਰ ਚਾਹ ਪੀਣ ਆਉਂਦੀਆਂ ਸੀ, ਇੱਕ 12 ਵਜੇ, ਇੱਕ ਸਵੇਰੇ 4 ਵਜੇ। ਤਾਂ ਮੇਰਾ ਹੈੱਡਕੁਆਟਰ ਤੇ ਡਿਊਟੀ ਸੀ ਵੀ ਉਹਨਾਂ ਦੀ ਚਾਹ ਦੀ ਤਿਆਰੀ ਹੋਣੀ ਚਾਹੀਦੀ ਹੈ, ਜੀ। ਉਹਨਾਂ ਨੂੰ ਆਉਂਦਿਆਂ ਨੂੰ ਚਾਹ ਮਿਲੇ, ਪਾਣੀ ਮਿਲੇ। ਤਾਂ ਅਸੀਂ 71 ਦੀ ਵਾਰ ਇਦਾਂ ਦੇਖੀ, ਇਸ 'ਚ ਬਹੁਤ ਐਕਟਿਵਲੀ ਕੰਮ ਕੀਤਾ। ਤਾਂ Civil Defence ਜਾਂ ਹੋਮਗਾਰਡ ਦੇ ਸਾਡੇ ਵਲੰਟੀਅਰ ਦੇ ਅਫਵਾਹ ਨਹੀਂ ਫੈਲਣ ਦੇਣੀ।
ਔਰ ਅਸੀਂ ਯਕੀਨ ਮੰਨਣਾ, ਲੋਕੇ ਪਾਕਿਸਤਾਨ ਦਾ ਰੇਡੀਓ ਵੀ ਸੁਣਦੇ ਸੀ, ਜਦੋਂ ਕਿ ਮਨਾਹੀ ਸੀ। ਅਸੀਂ ਬੜੇ ਹੈਰਾਨ ਹੋਣਾ, ਉਧਰੋਂ ਬਿਆਨ ਆ ਰਿਹਾ, ਸਾਡੀਆਂ ਫੌਜਾਂ ਫਿਰੋਜ਼ਪੁਰ ਪਹੁੰਚ ਗਈਆਂ, ਸਵੇਰੇ ਨਾਸ਼ਤਾ ਬਠਿੰਡਾ ਕਰਨਗੇ ਔਰ ਦੁਪਹਿਰ ਨੂੰ ਅਸੀਂ ਦਿੱਲੀ ਪਹੁੰਚ ਜਾਣਾ। ਅਸੀਂ ਬੜੇ ਹੈਰਾਨ ਹੋਣਾ ਵੀ ਕਿੰਨੀ ਵਾਹੀਆਤ ਉੱਥੋਂ ਅਫਵਾਹਾਂ ਫੈਲਾਈਆਂ ਜਾ ਰਹੀਆਂ। ਇਹਨਾਂ ਨੂੰ ਹੀ ਕੰਟਰੋਲ ਕਰਨ ਵਾਸਤੇ ਹੋਮਗਾਰਡ ਤੇ Civil Defence ਦਾ ਰੋਲ ਬੜਾ ਅਹਿਮ ਹੈ ਉਸ ਵਕਤ ਦਾ। ਮਗਰ ਅੱਜ ਤਾਂ ਜ਼ਿੰਮੇਵਾਰੀਆਂ ਬਹੁਤ ਵਧ ਗਈਆਂ। ਤਾਂ ਇਸ ਮਹਿਕਮੇ 'ਚ, ਇਸ Civil Defence ਦੇ ਵਿੱਚ ਯਾਤਰਾ ਕਰਦੇ ਕਰਦੇ ਮੈਂ deputy chief warden ਬਣਿਆ। ਤੇ ਸਾਡੇ ਜਿਹੜੇ ਚੀਫ ਵਾਰਡਨ ਨੇ ਅੱਜ ਕੱਲ੍ਹ ਮੌਜੂਦਾ ਡਾਕਟਰ ਤਰਸੇਮ ਗਰਗ ਨੇ।
ਜੀ, ਠੀਕ ਹੈ।
ਤੇ ਉਹਨਾਂ ਦੀ ਰਹਿਨੁਮਾਈ 'ਚ ਸਾਰਾ ਕੰਮ ਹੋ ਰਿਹਾ। ਇਹ ਸਿਰਫ ਹੁਣ Civil Defence ਨਾਲ ਨਾਗਰਿਕ ਸੁਰੱਖਿਆ ਤੋਂ ਵੀ ਅਸੀਂ ਕਿਤੇ ਬਹੁਤ ਅੱਗੇ ਚਲੇ ਗਏ ਹਾਂ। ਜਿੱਦਾਂ ਮੌਕ ਡਰਿੱਲਾਂ ਹੋ ਰਹੀਆਂ ਨੇ, ਆਪਦਾ ਪ੍ਰਬੰਧਨ ਦੇ ਵਿੱਚ ਮੌਕ ਡਰਿੱਲਾਂ ਹੋ ਰਹੀਆਂ ਨੇ। ਇਹਦੇ ਡੀਸੀ ਸਾਹਿਬ ਇਹਦੇ ਕੰਟਰੋਲਰ ਨੇ ਜ਼ਿਲ੍ਹੇ ਦੇ, ਔਰ Civil Defence ਦੇ ਵੀ ਕੰਟਰੋਲਰ ਡਿਪਟੀ ਕਮਿਸ਼ਨਰ ਸਾਹਿਬ ਨੇ।
ਸਾਹਿਬ ਹੀ ਨੇ ਜੀ।
ਤਾਂ ਇੱਕ ਬਹੁਤ ਅਹਿਮ ਰੋਲ ਹੈ, ਇੱਕ ਬਹੁਤ
ਸ਼ਾਂਤੀ ਕਾਲ ਦੇ ਵਿੱਚ ਮੈਂ ਪੁੱਛਣਾ ਚਾਹਾਂਗਾ ਕਿ Civil Defence ਜੋ ਸੁਸਾਇਟੀ ਹੈ, ਕਿਵੇਂ ਕੰਮ ਕਰਦੀ ਹੈ?
ਸ਼ਾਂਤੀ ਕਾਲ 'ਚ ਹੁਣੇ ਇੰਨੀ ਠੰਡ ਸੀ, ਤਾਂ ਸਾਡਾ ਸਾਰਾ ਉਪਰਾਲਾ ਡਾਕਟਰ ਸਾਹਿਬ ਨੇ ਆਪਣੀ ਟੀਮ ਨਾਲ ਕੀਤਾ। ਗਰੀਬਾਂ ਵਾਸਤੇ ਗਰਮ ਜਰਸੀਆਂ, ਲੋਈਆਂ। ਇਹਦੇ ਤੋਂ ਇਲਾਵਾ ਅਸੀਂ ਪਿਛਲੇ 24 ਦੇ ਵਿੱਚ ਇੱਕ ਸਟਿੱਕਰ ਵੰਡਿਆ, ਕਾਰ ਤੇ, ਟਰਾਲੀਆਂ ਤੇ, ਸਕੂਟਰਾਂ ਤੇ ਲਾਇਆ ਵੀ ਉਹ ਦੂਰੋਂ ਚਮਕੇ, ਫੌਗ ਦੇ ਵਿੱਚ ਰਿਫਲੈਕਟਰ ਟਾਈਪ ਬਹੁਤ ਅੱਛਾ।
ਰਿਫਲੈਕਟਰ।
ਉਹਦੇ ਵਿੱਚ ਸਾਡੇ ਉਪਿੰਦਰ ਜੀ ਨੇ ਜਿਨ੍ਹਾਂ ਨੇ ਬੜੀ ਮਦਦ ਕੀਤੀ, ਸਾਡੇ ਕਮਲਦਾਸ ਜੀ ਨੇ ਜਿਹੜੇ ਬੜੀ ਮਦਦ ਕਰਦੇ ਨੇ। ਇਹ ਸਾਰਾ ਇੱਕ ਟੀਮ ਵਰਕ ਹੈ।
ਜੀ, ਬਹੁਤ
ਤਾਂ ਇਹ ਟੀਮ ਵਰਕ ਦੇ ਨਾਲ ਅਸੀਂ ਸ਼ਾਂਤੀ ਕਾਲ ਦੇ ਵਿੱਚ ਟ੍ਰੈਫਿਕ ਤੇ ਬਹੁਤ ਕੰਮ ਕੀਤਾ।
ਠੀਕ ਹੈ ਜੀ।
ਆਪਣੇ ਦੌਰ 'ਚ ਬੜੇ ਕਾਰਡ ਦਿੱਤੇ। ਅਸੀਂ ਅੱਜ ਵੀ ਰਿਕੁਐਸਟ ਕਰਦੇ ਹਾਂ ਵੀ ਟ੍ਰੈਫਿਕ ਦੇ ਨਿਯਮ ਦੀ ਪਾਲਣਾ ਕਰੋ। ਤੁਸੀਂ ਰੋਡ ਐਕਸੀਡੈਂਟ ਦੇਖੋ, ਟ੍ਰੈਫਿਕ ਦੇ ਨਿਯਮ ਦੀ ਨਾ ਪਾਲਣਾ ਕਰਨਾ ਹੀ ਹੈ ਨਾ। ਹੁਣ ਡੋਰ ਤੇ ਆਨਾ ਮੈਂ। ਡੋਰ ਦੇ ਉੱਤੇ ਮੈਂ ਪਰਸੋਂ ਦੂਜੀ ਕਵਿਤਾ ਲਿਖੀ ਹੈ ਚਾਈਨਾ ਡੋਰ ਤੇ।
ਜੀ, ਬੜੀ ਅਹਿਮ ਗੱਲ ਹੈ ਇਹ ਬੜੀ, ਕਿਉਂਕਿ ਤੁਸੀਂ ਕਵਿਤਾਵਾਂ ਵੀ ਲਿਖਦੇ ਹੋ, ਡੇਲੀ ਤੁਹਾਡੀ ਇੱਕ ਕਵਿਤਾ ਆਉਂਦੀ ਹੈ। ਬਿਲਕੁਲ। ਤੇ ਇਹ ਕਵਿਤਾ ਸਮੇਂ ਦੀ ਲੋੜ ਸੀ, ਇਹ ਗੱਲ ਵੀ ਸਮੇਂ ਦੀ ਲੋੜ ਹੈ। ਅਸੀਂ ਚਾਈਨਾ ਡੋਰ ਦੀ ਬੇਤਹਾਸ਼ਾ ਵਰਤੋਂ ਕਰ ਰਹੇ ਹਾਂ,
ਔਰ ਮੈਨੂੰ 10 ਦਿਨਾਂ ਚ ਦੂਜੀ ਵਾਰ ਲਿਖਣੀ ਪਈ। ਕਿਉਂ? ਬਠਿੰਡੇ ਡੋਰ ਨਾਲ ਬੜੇ ਐਕਸੀਡੈਂਟ ਹੋਏ।
ਬਿਲਕੁਲ, ਹਰ ਇੱਕ ਜ਼ਿਲ੍ਹੇ 'ਚ।
ਔਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਸੀਂ ਪਤੰਗਬਾਜ਼ੀ ਬਸੰਤ ਦੀ ਮੌਜ ਲੈ ਰਹੇ ਹੋ ਕਿ ਕਿਸੇ ਦੂਜੇ ਨੂੰ ਮੌਤ ਵੰਡ ਰਹੇ ਹੋ। ਤਾਂ ਪੁਲਿਸ ਪ੍ਰਸ਼ਾਸਨ ਬੜਾ ਚੇਤਨ ਹੈ ਇਸ ਵੇਲੇ। ਪੁਲਿਸ ਪ੍ਰਸ਼ਾਸਨ ਨੇ ਬਹੁਤ ਸਖਤੀ ਕੀਤੀ ਹੈ ਵੀ ਅਗਰ ਇਦਾਂ ਦੀ ਗੱਲ ਹੁੰਦੀ ਹੈ ਤਾਂ ਕਤਲ ਦਾ ਮੁਕੱਦਮਾ ਦਰਜ ਹੋਏਗਾ। ਇਹਨਾਂ ਐਕਸੀਡੈਂਟਾਂ ਤੋਂ ਬਚਣ ਵਾਸਤੇ, ਪਤੰਗਬਾਜ਼ੀ ਦਾ ਆਨੰਦ ਉਠਾਉਣ ਵਾਸਤੇ ਸਾਨੂੰ ਆਪਣੇ ਪੁਰਾਣੀ ਪਤੰਗਬਾਜ਼ੀ ਤੇ ਜਾਣਾ ਪਏਗਾ।
ਜੀ, ਬਿਲਕੁਲ।
ਜਿਹੜੇ ਅਸੀਂ ਸਧਾਰਨ ਆਮ ਡੋਰ ਨਾਲ ਸੀ। ਔਰ ਕਿਤੇ ਚਾਈਨਾ ਤੋਂ ਕਿਤੇ ਬਣ ਕੇ ਆਈ ਹੋਣੀ, ਇਹਦਾ ਨਾਂ ਚਾਈਨਾ ਡੋਰ ਹੈ, ਮਗਰ ਹੁਣ ਤਾਂ ਚਾਈਨਾ ਤੋਂ ਤਾਂ ਆ ਨਹੀਂ ਰਹੀ, ਤਾਂ ਦੇਸ਼ 'ਚ ਹੀ ਬਣ ਰਹੀ ਹੈ। ਤਾਂ ਵਪਾਰੀ ਆਦਮੀ ਜਿਹੜਾ ਥੋੜ੍ਹੇ ਜਿਹੇ ਲਾਲਚ ਪਿੱਛੇ ਅਸੀਂ ਕਿਸੇ ਦੀ ਗਰਦਨ ਵੱਢ ਦਿੰਦੇ ਹਾਂ, ਕਿਸੇ ਦਾ ਕੰਨ ਵੱਢ ਦਿੰਦੇ ਹਾਂ, ਕਿਸੇ ਦਾ ਨੱਕ ਵੱਢ ਦਿੰਦੇ ਹਾਂ। ਇਹ ਨੁਕਸਾਨ ਬਾਰੇ ਸੋਚਣਾ ਹਰ ਇਨਸਾਨ ਦਾ ਫਰਜ਼ ਹੈ। ਹੁਣ ਬਸੰਤ ਆ ਰਹੀ ਹੈ, ਡਰ ਲੱਗ ਰਿਹਾ। ਬੱਚਿਆਂ ਨੂੰ ਵੀ ਅਸੀਂ ਕਹਿੰਦੇ ਹਾਂ ਵੀ ਬਚ ਕੇ ਰਹੋ ਬਈ, ਬਾਹਰ ਨਹੀਂ ਜਾਣਾ। ਤੇ ਚਾਈਨਾ ਡੋਰ ਦੀ ਵਰਤੋਂ ਦੇ ਉੱਤੇ ਤਾਂ ਬਹੁਤ ਤਗੜੀ ਸਖਤੀ ਹੋਣੀ ਚਾਹੀਦੀ ਹੈ। ਔਰ ਇਹਦੇ ਉੱਤੇ Civil Defence ਦੀ ਪਲਾਨ ਜਿਹੜੀ ਅੱਜ ਹੀ ਡਾਕਟਰ ਸਾਹਿਬ ਨੇ ਸਵੇਰੇ ਸਾਂਝੀ ਕੀਤੀ ਹੈ, ਮੇਰੇ ਖਿਆਲ ਵਿਦਇਨ ਡੇ ਔਰ ਟੂ ਚਾਈਨਾ ਡੋਰ ਦੇ ਜਾਣਕਾਰੀ ਵਾਸਤੇ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ Civil Defence ਦੀ ਟੀਮ ਇੱਕ ਪ੍ਰੋਸੈਸ਼ਨ 'ਚ ਸ਼ਾਮਲ ਹੋਏਗੀ ਫਾਇਰ ਬ੍ਰਿਗੇਡ ਤੇ।
ਜੀ, ਬਹੁਤ
ਤਾਂ ਬਹੁਤ ਜ਼ਰੂਰੀ ਹੈ ਜਨਤਕ ਸੇਵਾ। ਇਹ ਚੀਜ਼ ਹੈ।
ਜੀ ਬੱਸੀ ਸਾਹਿਬ, ਪਰਿਵਾਰ ਦੀ ਸਪੋਰਟ ਤੋਂ ਬਿਨਾਂ ਇੰਨਾ ਨਹੀਂ ਸੀ ਹੋ ਸਕਦਾ ਤੁਹਾਡੇ ਪਾਸੋਂ।
ਨਹੀਂ ਹੋ ਸਕਦਾ, ਨਹੀਂ ਹੋ ਸਕਦਾ।
ਤੁਸੀਂ ਵੀ ਮੰਨਦੇ ਹੋ ਤੇ ਅਸੀਂ ਪਰਿਵਾਰ ਬਾਰੇ ਜਾਣਨਾ ਚਾਹਾਂਗੇ। ਤੁਹਾਡੇ ਹਮਸਫਰ, ਤੁਸੀਂ ਕਿਹਾ ਕਿ ਉਹ ਵੀ ਸਰਵਿਸ 'ਚ
ਸਰਵਿਸ 'ਚ ਸੀਗੇ, ਹੈੱਡ ਟੀਚਰ ਰਿਟਾਇਰ ਹੋਏ ਨੇ।
ਰਿਟਾਇਰ ਹੋਏ ਨੇ ਮੈਡਮ, ਉਹਨਾਂ ਬਾਰੇ ਜਾਣਾਂਗੇ ਤੇ ਬੱਚਿਆਂ ਬਾਰੇ ਜਾਣਾਂਗੇ।
ਮੇਰੀ ਸ਼ਾਦੀ 77 ਚ ਹੋਈ। ਅਸੀਂ ਦੋਨੇ ਹੀ EMPLOYED ਸੀ। ਤੇ ਵਾਈਫ ਦੀ ਮੈਨੂੰ ਇੰਨੀ ਸਪੋਰਟ ਰਹੀ, ਬੱਚੇ ਨੂੰ ਸੰਭਾਲਣਾ। ਜਦੋਂ ਪਹਿਲੀ ਬੇਟੀ ਆਈ ਹੈ, ਲਕਸ਼ਮੀ ਆਈ ਮੇਰੇ ਘਰੇ, ਹੈਂ, ਤੇ ਬੱਚੇ ਨੂੰ ਸੰਭਾਲਣਾ, ਨੌਕਰੀ ਕਰਨੀ, ਘਰ ਨੂੰ ਸੰਭਾਲਣਾ ਔਰ ਮੈਨੂੰ ਪੂਰਾ ਵਕਤ ਦੇਣਾ ਇਹੋ ਜਿਹੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਨ ਵਾਸਤੇ। ਤਾਂ ਇਹਦਾ ਸਾਰਾ ਸਿਹਰਾ ਮੇਰੇ ਪਰਿਵਾਰ ਤੇ ਹੈ, ਜਿਨ੍ਹਾਂ ਨੇ ਮੈਨੂੰ ਫ੍ਰੀ ਰੱਖਿਆ।
ਜੀ ਬਿਲਕੁਲ।
ਇਹ ਬਹੁਤ ਵੱਡੀ ਗੱਲ ਸੀ।
ਬਿਲਕੁਲ, ਬੱਚਿਆਂ ਬਾਰੇ ਜਾਣਨਾ ਚਾਹਾਂਗੇ।
ਹਾਂ, ਬੱਚੇ, ਬੇਟੀ ਮੇਰੀ ਵੱਡੀ ਹੈ, ਕੰਪਿਊਟਰ ਫੈਕਲਟੀ ਹੈ ਸਰਕਾਰ ਦੇ ਸਕੂਲ 'ਚ। ਉਹ MSc computer science ਹੈ, ਫਿਰ MCA computer science ਹੈ। ਸ਼ਾਦੀਸ਼ੁਦਾ ਹੈ, ਬਠਿੰਡਾ ਹੀ ਹੈ, ਗੁਰੂ ਗੋਬਿੰਦ ਸਿੰਘ ਨਗਰ ਚ ਰਿਹਾਇਸ਼ ਹੈ ਉਹਦੀ। ਮੇਰਾ ਬੇਟਾ ਜਿਹਨੇ ਡਾਕਟਰੇਟ ਕੀਤੀ ਹੈ ਸੈਂਟਰਲ ਯੂਨੀਵਰਸਿਟੀ ਪੰਜਾਬ 'ਚ।
ਵਾਹ, ਬਹੁਤ ਅੱਛੇ।
ਪਹਿਲਾਂ ਤਾਂ ਉਹ ਜਾਗਰਣ ਤੋਂ ਉਹਨੇ ਆਪਣੀ ਯਾਤਰਾ ਸ਼ੁਰੂ ਕੀਤੀ ਸੀ, ਪੱਤਰਕਾਰ, ਤੇ ਫਿਰ ਉਹ ਭਾਸਕਰ ਦੇ ਬਠਿੰਡਾ ਔਰ ਮਾਨਸਾ ਦੇ ਇੰਚਾਰਜ ਹੈੱਡ ਬਣੇ। ਤੇ ਉੱਥੋਂ ਫਿਰ ਉਹਨਾਂ ਨੇ ਫਾਰਗ ਹੋ ਕੇ ਇੱਕ ਨਵੀਂ ਕਨਸਾਈਨਮੈਂਟ ਤੇ ਚਲੇ ਗਏ। ਤੇ ਸ਼ਾਦੀਸ਼ੁਦਾ ਨੇ, ਬੱਚਾ ਉਹਨਾਂ ਦਾ ਇੱਕ, ਪੋਤਾ ਮੇਰਾ।
ਬਹੁਤ ਅੱਛਾ।
ਔਰ ਮੈਂ ਇੱਕ ਛੋਟੀ ਜਿਹੀ ਗੱਲ ਇੱਥੇ ਕਰਨਾ ਚਾਹੁੰਦਾ, ਜਿਹਨੂੰ ਮੈਂ ਆਪਣੀ ਆਉਣ ਵਾਲੀ ਕਿਤਾਬ ਦੇ ਵਿੱਚ ਵੀ ਕਿਤੇ ਨਾ ਕਿਤੇ ਜ਼ਿਕਰ ਕੀਤਾ ਹੈ। ਕਈ ਵਾਰੀ ਮੈਨੂੰ ਮੇਰਾ ਪੋਤਾ ਕਹਿ ਦਿੰਦਾ, "ਦਾਦੂ ਜੀ, ਇਸ ਪਰ ਲਿਖੋ।" ਤਾਂ ਬੜਾ ਮੈਨੂੰ ਹੁੰਦਾ, ਕਿਆ ਬਾਤ ਹੈ, ਵੀ ਯੰਗ ਜਨਰੇਸ਼ਨ ਦੇ ਮਾਈਂਡ 'ਚ ਵੀ ਹੈ।
ਮਾਹੌਲ ਦੀ ਗੱਲ ਹੈ ਜੀ, ਜਿਸ ਤਰ੍ਹਾਂ ਦਾ ਅਸੀਂ ਮਾਹੌਲ ਬੱਚੇ ਨੂੰ ਘਰੇ ਦੇਵਾਂਗੇ।
ਬਿਲਕੁਲ, ਬਿਲਕੁਲ। ਕਈ ਵਾਰੀ ਪੁੱਛ ਲੈਂਦਾ, "ਦਾਦੂ ਜੀ, कल कौन सी कविता लिखेंगे?" ਇਹ ਵੀ ਬੜਾ ਵੱਡਾ ਪ੍ਰਸ਼ਨ ਹੋ ਜਾਂਦਾ।
ਵਾਕਈ।
ਇਹ ਮੈਨੂੰ ਮੋਟੀਵੇਟ ਵੀ ਕਰਦਾ, ਇੰਸਪਾਇਰਿੰਗ ਵੀ ਹੁੰਦਾ। ਅਗਰ ਉਹ ਕੋਈ ਨੁਕਤਾ ਦੇਵੇ ਵੀ ਇਸ ਪਰ ਲਿਖੀਏ, ਤਾਂ ਬਿਲਕੁਲ ਉਹਨੂੰ ਮੈਂ ਪ੍ਰਾਇਓਰਟੀ ਦਿੰਦਾ। ਤਾਂ ਇਹ ਜੀਵਨ ਹੈ ਨਾ ਜਿਹੜਾ, ਇਹ ਬੜਾ ਮਜ਼ੇਦਾਰ ਜੀਵਨ ਹੈ।
ਤਾਂ ਮੈਂ ਇੱਕੋ ਗੱਲ ਕਰਦਾ ਹੁੰਦਾ, ਇੱਕ ਮੇਰਾ ਪ੍ਰਸ਼ਨ ਬੜਾ ਵੱਡਾ ਰਹਿੰਦਾ ਆਡੀਅੰਸ ਨੂੰ ਜਿੱਥੇ ਮੈਂ ਲੈਕਚਰ ਦੇਣ ਜਾਂਦਾ, कहाँ से कहाँ तक? ਇਸ ਸਵਾਲ ਦੀ ਗਹਿਰਾਈ ਮਨਦੀਪ ਜੀ ਸਮਝਣ ਦੀ ਬਹੁਤ ਲੋੜ ਹੈ।
ਵਾਕਈ।
कहाँ से? जन्म से। कहाँ तक? मृत्यु तक। ਹੈ, ਇਹ ਮੇਰਾ ਇੱਕ ਪ੍ਰਸ਼ਨ ਹੁੰਦਾ ਹੈ। ਤਾਂ ਇਹਦੇ ਵਿੱਚ ਜਿੰਨਾ ਸਫ਼ਰ ਹੈ, ਜਿੰਨੇ ਮਹਾਰਾਜ ਨੇ ਸਾਡੇ ਸ਼ਵਾਸ ਲਿਖੇ ਹੈ, ਇਹ ਉਹਨਾਂ ਨਾਲ ਹੀ ਅਸੀਂ ਯਾਤਰਾ ਕਰਨੀ ਹੈ। ਔਰ ਆਪਣੀ ਯਾਤਰਾ ਨੂੰ ਬਿਹਤਰੀਨ ਬਣਾਉਣ ਵਾਸਤੇ ਅਕਸਰ ਅਸੀਂ ਜਦੋਂ ਰੇਲ ਗੱਡੀ ਦੀ ਯਾਤਰਾ, ਬੱਸ ਯਾਤਰਾ ਤੇ ਜਾਂਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਨਾ, ਜਿੰਨਾ ਸਮਾਨ ਘੱਟ ਹੋਊਗਾ, ਉਨੀ ਯਾਤਰਾ ਸੁਖੀ ਹੋਊਗੀ।
ਸੌਖੀ ਹੋਊਗੀ ਜੀ।
ਤਾਂ ਮੈਂ ਵੀ ਇਹੀ ਸਮਝਦਾ ਵੀ ਜੀਵਨ ਦੇ ਵਿੱਚ ਜਿੰਨੀਆਂ ਤੁਹਾਡੀਆਂ ਇੱਛਾਵਾਂ ਘੱਟ ਹੋਣਗੀਆਂ, ਉਨੀ ਤੁਹਾਡੀ ਜੀਵਨ ਯਾਤਰਾ ਜ਼ਿਆਦਾ ਸੁਖੀ ਹੋਊਗੀ।
ਬਹੁਤ ਅੱਛੇ ਸਰ।
ਔਰ ਹਰ ਇਨਸਾਨ ਨੂੰ ਦੇਣ ਦੀ ਪ੍ਰਵਿਰਤੀ ਤੇ ਜਾਣਾ ਚਾਹੀਦਾ ਹੈ। ਆ ਤੁਸੀਂ ਦੇਖੋ, ਆ ਦੇਣਾ ਤੇ ਆ ਲੈਣਾ, ਕਿਹੜੀ ਪੋਜੀਸ਼ਨ ਨੂੰ ਠੀਕ ਸਮਝਦੇ ਹੋ?
ਵਾਕਈ ਸਰ।
ਔਰ ਥੋੜਾ ਜਿਹਾ ਹੋਰ ਵਿਜ਼ਨਰੀ ਆਪਾਂ ਸਾਰੇ ਵਿਸ਼ਵ ਬਾਰੇ ਸੋਚੀਏ, ਸਾਰੀ ਪ੍ਰਕਿਰਤੀ ਬਾਰੇ ਸੋਚੀਏ, ਇਨਸਾਨ ਨੂੰ ਛੱਡ ਕੇ ਕੋਈ ਜਾਨਵਰ, ਕੋਈ ਪੰਛੀ, ਕੋਈ ਕੀੜਾ, ਕੋਈ ਪਤੰਗਾ ਨੌਕਰੀ ਨਹੀਂ ਕਰਦਾ, ਪੈਸੇ ਨਹੀਂ ਕਮਾਉਣ ਜਾਂਦਾ। ਉਹ ਫਿਰ ਵੀ ਜ਼ਿੰਦਾ ਹੈ। ਨੌਕਰੀ ਅਸੀਂ ਕਰਦੇ ਹਾਂ, ਪੈਸੇ ਅਸੀਂ ਕਮਾਉਂਦੇ ਹਾਂ। ਉਹ ਜਿਹੜੀ ਸਾਡੀ ਪ੍ਰਵਿਰਤੀ ਹੈ ਦਾਨ ਵਾਲੀ ਜਾਂ ਕੁਝ ਦੇਣ ਵਾਲੀ, ਇਹ ਸਾਰੀ ਪ੍ਰਕਿਰਤੀ ਸਾਨੂੰ ਉਹਦੇ ਨਾਲ ਜੋੜ ਕੇ ਰੱਖਦੀ ਹੈ, ਉਹਦੀ ਨਿਰਭਰਤਾ। ਲਓ, ਤੁਸੀਂ ਇੱਕ ਛੋਟਾ ਜਿਹਾ ਆਪਣੀ ਲਾਈਫ 'ਚ ਦੇਖ ਲਓ ਵੀ ਸਟਰੀਟ ਡੌਗ ਨੂੰ ਰੋਟੀ ਪਾਣੀ ਸ਼ੁਰੂ ਕਰ ਦਿਓ। ਉਹ ਤੁਹਾਡੇ ਦਰਵਾਜ਼ੇ ਤੇ ਉਸ ਟਾਈਮ ਤੇ ਆ ਕੇ ਬਹਿ ਜਾਊਗਾ। ਉਹਦੀ ਸੈਂਸ ਦੇਖੋ ਵੀ ਮੈਨੂੰ ਇੱਥੋਂ ਮੇਰਾ ਭੋਜਨ ਮਿਲਣਾ ਹੈ। ਹੁਣ ਪੱਥਰਾਂ ਦੇ ਵਿੱਚ ਕੀੜੇ, ਉਹਨਾਂ ਨੂੰ ਵੀ ਭੋਜਨ ਪ੍ਰਕਿਰਤੀ ਰੱਬ ਦੇ ਰਿਹਾ।
ਜੀ ਜੀ
ਤਾਂ ਇਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਜੀਵਨ ਨੂੰ ਤੁਸੀਂ ਸੌਖਾ ਬਣਾਉਣਾ ਹੈ, ਤਾਂ ਜੀਵਨ ਦੇ ਵਿੱਚ ਇੱਕ ਨਿਯਮ ਰੱਖੋ। ਜਿਸ ਦਿਨ ਤੁਸੀਂ ਨਿਯਮ ਦਾ ਨਾਂ ਤੇ ਮਾਤਰਾ ਤੋੜਤੀ, ਪਿੱਛੇ ਯਮ ਬਚਣਾ ਹੈ।
ਵਾਕਈ, ਬਹੁਤ ਅੱਛੀ ਗੱਲ ਤੁਸੀਂ ਆਖੀ। ਇਹ ਗੱਲ ਜਿਹੜੀ ਹੈ ਨਾ, ਇਹ ਖਿਆਲ ਜਿਹੜਾ ਬੜਾ ਨੇਕ ਖਿਆਲ ਹੈ, ਬੜਾ ਬਿਹਤਰੀਨ ਖਿਆਲ ਹੈ ਤੇ ਇਹ ਖਿਆਲ ਨਾ ਇੱਕ ਕਵੀ ਦਾ ਹੀ ਹੋ ਸਕਦਾ ਹੈ। ਤੇ ਬੱਸੀ ਸਾਹਿਬ ਕਵੀ ਨੇ ਜੀ, ਇਹਨਾਂ ਦੀ ਕਵਿਤਾਵਾਂ ਹਰ ਰੋਜ਼ ਸੋਸ਼ਲ ਮੀਡੀਆ ਦੇ ਥਰੂ ਸਾਡੇ ਕੋਲ ਆ ਜਾਂਦੀਆਂ ਨੇ ਤੇ ਬਹੁਤ ਛੇਤੀ ਜਲਦ ਹੀ ਹਫ਼ਤੇ ਕੁ ਦੇ ਵਿੱਚ ਵਿੱਚ ਕਿਤਾਬ ਦੇ ਰੂਪ ਦੇ ਵਿੱਚ ਵੀ ਇਹਨਾਂ ਦੀਆਂ ਕਵਿਤਾਵਾਂ ਸਾਡੇ ਹੱਥ 'ਚ ਹੋਣਗੀਆਂ। ਸਰ, ਸਫ਼ਰ ਤੇ ਕਿਤਾਬ ਬਾਰੇ ਵੀ ਗੱਲ ਕਰਾਂਗੇ।
ਬਿਲਕੁਲ ਆ ਰਹੀ ਹੈ। ਹਾਂ, ਬਿਲਕੁਲ ਕਰ ਸਕਦੇ ਹਾਂ।
ਜੀ, ਲਿਖਣ ਦਾ ਸਫ਼ਰ ਕਦੋਂ ਸ਼ੁਰੂ ਹੋਇਆ?
ਲਿਖਣ ਦਾ ਦੇਖੋ, ਮੈਂ ਪਹਿਲਾਂ ਵੀ ਲਿਖਦਾ ਸੀ, ਹੁਣ ਤੁਹਾਨੂੰ ਇੱਕ ਚਾਰ ਅਕਸ਼ਰ ਕਵਿਤਾ ਬਾਰੇ ਜ਼ਿਕਰ ਕੀਤਾ। ਫਿਰ ਮੈਂ ਇੱਕ ਪੰਜਾਬੀ ਦੀ ਕਵਿਤਾ ਇਸ ਤੇ ਲਿਖੀ, ਮੈਂ 20 ਸਾਲ ਦੀ ਹੋਈ, ਮੈਨੂੰ ਠੱਲ ਸਕਿਆ ਨਾ ਕੋਈ। ਕਵਿਤਾਵਾਂ ਤਾਂ ਮੈਂ ਇਦਾਂ ਲਿਖਦਾ ਸੀਗਾ, ਪਰ ਰੈਗੂਲਰ ਫੀਚਰ ਨਹੀਂ ਸੀ। ਮਗਰ ਕੋਵਿਡ ਤੋਂ ਬਾਅਦ, ਕੋਵਿਡ ਦੇ ਵਿੱਚ ਮੈਂ ਪੰਜ ਛੇ ਕਵਿਤਾਵਾਂ ਕੋਵਿਡ ਤੇ ਹੀ ਲਿਖੀਆਂ। ਕੋਵਿਡ ਨੇ ਸਾਨੂੰ ਜੀਣ ਦੇ ਨਾਲ, ਜੀਵਨ ਦੇ ਨਾਲ ਜੋੜਿਆ।
ਤੁਸੀਂ ਵੀ ਉਹ ਦੌਰ ਦੇਖਿਆ ਤੇ ਮੈਂ ਵੀ ਉਹ ਦੌਰ ਦੇਖਿਆ। ਕਿੱਡਾ ਡਾਢਾ ਦੌਰ ਜਿਹੜਾ ਇਹ ਦੌਰ ਸੀ ਸਾਡੇ ਤੇ ਆਇਆ। ਪਰ ਹਿੰਮਤ ਨਾਲ, ਔਰ ਉਹਦੇ ਦੌਰਾਨ ਵੀ ਸਾਡੇ ਲੰਗਰ ਚੱਲਦੇ ਸੀ, ਡਾਕਟਰ ਸਾਹਿਬ ਦੀ ਰਹਿਨੁਮਾਈ 'ਚ ਲੰਗਰ ਚੱਲਦੇ ਸੀ, ਤਾਂ ਜ਼ਰੂਰਤਮੰਦਾਂ ਨੂੰ ਖਾਣਾ ਦੇਣਾ। ਇੱਕ ਦੇਣ ਵਾਲੇ, ਇੱਕ ਜ਼ਰੂਰਤਮੰਦ, ਮਗਰ ਇੱਕ ਵਿੱਚ ਹੋਰ ਕਲਾਸ ਸੀ ਜਿਹੜੀ ਲੋ ਪੇਡ ਸੀ, ਪਰ ਉਹ ਮੰਗਣ ਵਾਸਤੇ ਅੱਗੇ ਨਹੀਂ ਸੀ ਆ ਰਹੀ। ਇਹੋ ਜਿਹੇ ਘਰ ਵੀ ਚਿੰਨ੍ਹਿਤ ਕੀਤੇ ਗਏ। ਤਾਂ ਉਹਨਾਂ ਨੂੰ ਉਹਨਾਂ ਦਾ ਰਾਸ਼ਨ ਉੱਥੇ ਪਹੁੰਚਾਉਣ ਦਾ ਉਪਰਾਲਾ ਵੀ ਬਹੁਤ ਅੱਛਾ ਕੀਤਾ।
ਨੇਕ ਉਪਰਾਲਾ ਸੀ।
ਤਾਂ ਦੇਣ ਵਾਲੇ ਵੀ ਸਾਡੇ ਨਾਲ ਸੀ ਤੇ ਜ਼ਰੂਰਤਮੰਦ ਵੀ ਨਾਲ ਸੀ। ਤਾਂ ਦੇਖੋ, ਬ੍ਰਿਜ ਬਣ ਗਏ ਨਾ ਦੇਣ ਵਾਲੇ, ਤਾਂ ਸਾਰਾ ਕੰਮ ਬਹੁਤ ਅੱਛਾ ਨਿਪਟਿਆ। ਉਸ ਦੌਰਾਨ ਵੀ ਤੁਹਾਡੀ ਆਕਾਸ਼ਵਾਣੀ ਤੋਂ ਮੇਰੀ ਕੋਵਿਡ ਦੇ ਉੱਤੇ ਤਿੰਨ ਕਵਿਤਾਵਾਂ ਨਸ਼ਰ ਹੋਈਆਂ ਆਨਲਾਈਨ ਕੋਵਿਡ ਦੇ ਉੱਤੇ।
ਬਹੁਤ ਅੱਛੇ।
ਤਾਂ ਉੱਥੋਂ ਚੱਲਦੇ ਚੱਲਦੇ ਥੋੜ੍ਹੇ ਜਿਹੇ ਫ੍ਰੀ ਹੋ ਗਏ, ਤਾਂ ਅਪ੍ਰੈਲ 22 ਦੇ ਵਿੱਚ ਮੇਰੇ ਦਿਮਾਗ 'ਚ ਇੱਕ ਵਿਚਾਰ ਆਇਆ ਵੀ ਮੇਰੇ ਕੋਲੇ ਸਮਾਂ ਹੈ, ਤਾਂ ਮੈਨੂੰ ਕੁਛ ਬਿਹਤਰੀਨ ਸਮਾਜ ਵਾਸਤੇ, ਜੀਵਨ ਵਾਸਤੇ, ਸਮਾਜਿਕ ਸਮੱਸਿਆਵਾਂ ਦੇ ਬਾਰੇ ਸੋਚਣ ਦੀ ਲੋੜ ਹੈ ਔਰ ਇਹਦੇ ਤੇ ਲਿਖਣ ਦੀ ਲੋੜ ਹੈ। ਤਾਂ ਮੈਂ ਫਿਰ 4 ਮਈ 2022 ਤੋਂ ਲਿਖਣਾ ਸ਼ੁਰੂ ਕੀਤਾ। That was the first day ਜਿੱਦਣ ਮੈਂ ਪ੍ਰਣ ਲਿਆ ਵੀ ਮੈਂ ਰੋਜ਼ ਲਿਖਾਂਗਾ। ਔਰ ਮਹਾਰਾਜ ਜੀ ਦੀ ਬਖਸ਼ਿਸ਼ ਹੈ, ਅੱਜ ਵੀ, ਅੱਜ ਦੇਖ ਲਓ ਤੁਸੀਂ, 28 ਜਨਵਰੀ 2025 ਹੋ ਗਿਆ, ਅੱਜ 958ਵੀਂ ਕਵਿਤਾ ਗਈ ਹੈ।
ਤੁਹਾਡਾ ਜਾਰੀ ਹੈ। ਜੀ, ਤੇ ਇੱਕ ਕਵਿਤਾ ਜਿਹੜੀ ਹੈ ਉਹ ਹੁਣ ਅਸੀਂ ਤੁਹਾਨੂੰ ਵੀ ਸੁਣਵਾਉਂਦੇ ਹਾਂ, ਜਿਹੜੀ ਇਹਨਾਂ ਦੀ ਅੱਜ ਦੀ ਕਵਿਤਾ ਹੈ, ਕਿਉਂਕਿ ਇੱਕ ਰੋਜ਼ ਕਵਿਤਾ ਇਹ ਲਿਖਦੇ ਨੇ, ਜਿਹਦੇ ਵਿੱਚੋਂ ਅੱਜ ਜੋ ਕਵਿਤਾ ਲਿਖੀ ਹੈ, ਖੈਰ ਮੈਂ ਪੜ੍ਹੀ ਹੈ, ਪਰ ਇਹਨਾਂ ਦੀ ਜ਼ੁਬਾਨ ਤੋਂ ਸੁਣਾਂਗੇ ਜ਼ਰੂਰ।
ਮਨਦੀਪ ਜੀ, ਅੱਜ ਦੀ ਕਵਿਤਾ ਦਾ ਜਿਹੜਾ ਟਾਈਟਲ ਹੈ ਉਹ ਹੈ ਸ਼ਵਾਸ਼, ਸਾਡੇ ਸਾਹ।
ਵਾਹ।
ये जो हमारे श्वास, यही जीवन की आस।
ਵਾਹ, ਬਹੁਤ ਅੱਛੇ।
बिन इसके जीवन कहाँ, बदल जाता हमारा जहां।
ਵਾਕਈ, ਕਹਿੰਦੇ ਆ ਸਾਹਾਂ ਦੀ ਖੇਡ ਹੈ।
हाँ, जहां से जाते ही था जुड़ जाए।
ਬਿਲਕੁਲ, ਬਿਲਕੁਲ।
जहां से जाते ही था जुड़ जाए, फिर इंसान यादों में बस जाए। सब कुछ है पर खाली हाथ, बस रहे अहम यादों से जुड़ाव।
ਵਾਕਈ, ਵਾਕਈ।
धन दौलत पर बहुत मान ना कर। जी। धन दौलत पर बहुत मान ना कर, इससे ना खरीद पाए हम एक भी पल। जी। अब देख ले इस दौलत का मोल, इससे कहीं ऊपर जीवन अनमोल।
ਬਹੁਤ ਅੱਛੇ।
एक एक श्वास की कदर जान, एक एक श्वास की कदर जान, जीते जी मत कर अभिमान, तेरे सेवा कार्य याद रखे जाएंगे, जी। हर दिल में तुम्हें आबाद पाएंगे।
ਵਾਹ, ਬਹੁਤ
ये जो हमारे श्वास, यही जीवन की आस। ਜੀ। ਇਹ ਅੱਜ ਦੀ ਮੇਰੀ ਕਵਿਤਾ ਜਿਹੜੀ ਹੈ, ਇਹ ਜੀਵਨ ਦੇ ਪ੍ਰਤੀ ਸ਼ਵਾਸ ਨਾਲ ਜੁੜੀ ਹੋਈ ਹੈ ਤੇ ਸਾਹਾਂ ਦੀ ਖੇਡ ਹੈ।
ਬੱਸੀ ਸਾਹਿਬ, ਤੁਹਾਡੇ ਸਾਹਿਤਿਕ ਸਫ਼ਰ ਲਈ ਵੀ, ਤੁਹਾਡੀ ਲੇਖਣੀ ਲਈ ਤੇ ਤੁਹਾਡੀ ਆਉਣ ਵਾਲੀ ਕਿਤਾਬ ਲਈ ਸਾਡੇ ਵੱਲੋਂ ਤੁਹਾਨੂੰ ਢੇਰ ਦੁਆਵਾਂ।
ਧੰਨਵਾਦ ਮਨਦੀਪ ਜੀ, ਬਹੁਤ ਬਹੁਤ ਸ਼ੁਕਰੀਆ।
ਜੀ।